ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੇ ਏਰੀਏ ਚੋਂ ਤੁਹਾਡੇ ਪਸੰਦ ਦੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਤੇ ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਮਸ਼ੀਨਰੀ ਦੀ, ਕੋਠੀ ਦੀ, ਮਕਾਨ ਦੀ, ਘਰ ਦੀ, ਮੋਟਰਸਾਈਕਲ ਦੀ, ਬੁਲਟ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਡੀ ਦੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਮਸ਼ੀਨਰੀਆਂ ਦੀ, ਜਿਨ੍ਹਾਂ ਵਿੱਚੋਂ ਜਿਹੜੀ ਆਪਾਂ ਪਹਿਲੀ ਗੱਡੀ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਆਲਟੋ ਮਾਲਕ ਨੇ ਭੇਜੀ ਹੈ sale ਵਾਸਤੇ। ਆਲਟੋ LX 9 model ਗੱਡੀ ਹੈ ਤੇ ਗੱਡੀ ਕੁੱਲ 44,000 ਕਿਲੋਮੀਟਰ ਚੱਲੀ ਹੋਈ ਹੈ। ਫਸਟ ਓਨਰ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ। ਰੇਟ ਮਾਲਕ ਨੇ ਕਿਹਾ ਫਿਕਸ ਹੈ 1,55,000। ਗੱਡੀ ਖੜੀ ਆ ਹੁਸ਼ਿਆਰਪੁਰ ਏਰੀਆ 'ਚ, ਨੰਬਰ ਪੰਜਾਬ ਹੈ ਜੀ। ਕੰਡੀਸ਼ਨ ਵਧੀਆ ਹੈ, ਅੰਦਰ ਬਾਹਰੋਂ ਸਾਰਾ ਕੁਝ ਇਹਨਾਂ ਨੇ ਦਿਖਾਇਆ। ਅੰਦਰ ਜੇ ਆਪਾਂ ਗੱਲ ਕਰੀਏ ਤਾਂ ਸੀਟ ਕਵਰ ਵਧੀਆ ਚੜੇ ਹੋਏ ਨੇ, ਮੈਟ ਵਧੀਆ ਰੱਖੇ ਹੋਏ ਨੇ, ਮਿਊਜ਼ਿਕ ਸਿਸਟਮ ਵਧੀਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ। ਹੁਸ਼ਿਆਰਪੁਰ ਏਰੀਆ 'ਚ ਗੱਡੀ ਖੜੀ ਹੈ ਤੇ 44,000 ਕੁੱਲ ਚੱਲੀ ਹੋਈ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ 98159 ਤੇ 51899। ਹੁਣ ਆਪਾਂ ਦੂਸਰੀ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਫਿਰ ਤੋਂ ਇੱਕ ਨਵੇਂ ਮਾਡਲ ਦੀ ਆਲਟੋ 800 ਪਹੁੰਚੀ ਹੈ। ਮਾਡਲ 14 ਤੇ VXI model ਹੈ, ਮਾਰੂਤੀ 800, ਪੰਜਾਬ ਨੰਬਰ ਹੈ ਜੀ। ਨੇੜੇ ਜਲੰਧਰ ਤੇ ਭੋਗਪੁਰ, ਠੀਕ ਹੈ ਜੀ। ਤੇ ਸੈਕੰਡ ਓਨਰ ਹੈ, ਦੂਜੇ ਨਾਮ ਹੈ। 2,25,000 ਰੁਪਿਆ ਡਿਮਾਂਡ ਹੈ। ਕੰਡੀਸ਼ਨ ਵਧੀਆ ਹੈ ਤੇ ਜਾ ਕੇ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ, ਬਾਕੀ ਜਾ ਕੇ ਵੱਧ ਪਤਾ ਲੱਗ ਜੂਗਾ। ਚਲਾ ਕੇ ਦੇਖ ਸਕਦੇ ਹੋ ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਤੇ ਗੱਡੀ ਇੱਕ ਨੰਬਰ ਹੈ ਤੇ ਸੈਕਿੰਡ ਓਨਰ ਹੈ, ਦੂਜੇ ਨਾਮ ਹੈ, 225 ਡਿਮਾਂਡ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਦੇ ਵੀ ਰੱਖਿਆ ਜੀ, 78885 ਤੇ 05840। ਮਾਲਕ ਨੂੰ ਫੋਨ ਕਰ ਸਕਦੇ ਹੋ ਜੇ ਤੁਸੀਂ ਗੱਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੋਵੇ ਜੀ। ਤੇ ਮਸ਼ੀਨਰੀਆਂ ਦੀ ਗੱਲਬਾਤ ਤਾਂ ਚਲੋ ਚੱਲ ਰਹੀਆਂ, ਹੋਰ ਅੱਗੇ ਮਸ਼ੀਨਰੀਆਂ ਮਿਲਣਗੀਆਂ ਤੁਹਾਨੂੰ। ਤੇ ਪਹਿਲੀ ਗੱਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਦੋਂ ਤੁਸੀਂ ਆਪਣੇ ਕੋਲੇ ਕੋਈ ਵੀ ਗੱਡੀ ਭੇਜ ਦਿਓ, ਬੇਨਤੀ ਵਾਲੀ ਗੱਲ ਹੈ ਜੀ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਬਾਕੀ ਕੋਈ ਵੀ ਮਸ਼ੀਨਰੀ ਕਿਸੇ ਵੀ ਵੇਲੇ, ਕਿਸੇ ਵੀ ਟਾਈਮ, ਕਿਸੇ ਵੀ ਏਰੀਆ ਚੋਂ ਭੇਜ ਸਕਦੇ ਹੋ ਤੁਸੀਂ, ਚਾਹੇ ਮੋਟਰਸਾਈਕਲ, ਗੱਡੀ, ਕੋਠੀ, ਮਕਾਨ, ਘਰ, ਠੀਕ ਹੈ ਜੀ। ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਇੱਕ 2005 ਮਾਡਲ ਗੱਡੀ ਮਾਲਕ ਨੇ ਭੇਜੀ ਆ ਹੋਂਡਾ ਦੀ।
ਗੱਡੀ ਦੀ ਕੰਡੀਸ਼ਨ ਵਧੀਆ ਤੇ NOC ਵੀ ਮਿਲ ਜੂਗੀ ਤੇ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ ਤੇ ਪ੍ਰੋਬਲਮ ਕੋਈ ਨਹੀਂ। ਕੁੱਲ 50,000 ਚੱਲੀ ਹੋਈ ਹੈ। 1.15 ਡਿਮਾਂਡ ਹੈ ਜੀ, 1,15,000 ਡਿਮਾਂਡ ਹੈ ਤੇ ਉਹ ਬਾਹਰ ਜਾਣਾ ਜੀ ਮਾਲਕ ਨੇ, ਤਾਂ ਕਰਕੇ ਵੇਚਣੀ ਹੈ, ਜਲਦੀ sale ਕਰਨੀ ਹੈ। ਐਡ ਕਹਿੰਦੇ ਸੀ ਕਿ ਜਲਦੀ ਕਰ ਦਿਓ ਤੇ ਜਲਦੀ ਵੇਚਣੀ ਹੈ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਜਾ ਕੇ ਦੇਖ ਸਕਦੇ ਹੋ। ਰੇਟ ਤੁਸੀਂ ਆਪੇ ਕਰ ਲਿਓ, ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।